ਕੀ ਪਿਛਲੇ ਦਿਨਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਿਰਪੱਖ ਸਾਬਕਾ ਮੰਤਰੀ ਅਤੇ ਸੀਨੀਅਰ ਆਗੂ Bikramjit Singh Majithia ਵੱਲੋਂ ਵਿਜੀਲੈਂਸ ਦੇ ਅਧਿਕਾਰੀਆਂ ਦੇ ਨਾਲ ਕੋਆਪਰੇਟ ਕੀਤਾ ਗਿਆ? ਕਿਉਂਕਿ ਜਦੋਂ ਦੂਜੀ ਵਾਰ ਰਿਮਾਂਡ ਵਧਿਆ ਸੀ Bikram Majithia ਦਾ, ਤਾਂ ਵਿਜੀਲੈਂਸ ਦੇ ਅਧਿਕਾਰੀਆਂ ਦਾ ਇਹੋ ਵੱਡਾ ਇਲਜ਼ਾਮ ਸੀ ਕਿ Bikram Majithia ਸਾਡੇ ਨਾਲ ਕੋਆਪਰੇਟ ਨਹੀਂ ਕਰ ਰਿਹਾ। ਉਸ ਤੋਂ ਬਾਅਦ ਦਿੱਲੀ ਦੇ ਪੁਲਿਸ ਕਮਿਸ਼ਨਰ ਨੂੰ, ਹਿਮਾਚਲ ਦੇ ਪੁਲਿਸ ਕਮਿਸ਼ਨਰ ਨੂੰ ਤਾਕੀਦ ਕੀਤਾ ਗਿਆ ਕਿ ਪੰਜਾਬ ਦੇ ਵੱਲੋਂ ਜਿਹੜੀ ਵਿਜੀਲੈਂਸ ਭੇਜੀ ਜਾ ਰਹੀ ਹੈ, ਉਸ ਦੇ ਨਾਲ ਕੋਆਪਰੇਟ ਕੀਤਾ ਜਾਵੇ ਅਤੇ Bikramjit Singh Majithia ਦੇ ਜਿਹੜੇ ਟਿਕਾਣੇ ਨੇ, ਉੱਥੇ ਛਾਪੇਮਾਰੀ ਮਿਲ ਕੇ ਜਿਹੜੀ ਹੈ ਉਹ ਕੀਤੀ ਜਾਵੇ, ਤਾਂ ਕਿ ਜਿਹੜੇ ਇਲਜ਼ਾਮ ਪੰਜਾਬ ਦੇ ਮੁੱਖ ਮੰਤਰੀ ਜਾਂ ਵਿਜੀਲੈਂਸ ਵੱਲੋਂ FIR ਦੇ ਵਿੱਚ ਲਗਾਏ ਨੇ, ਉਹ ਐਡ ਕੀਤੇ ਜਾਣ, ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋਵੇ। ਲੇਕਿਨ ਪਹਿਲੇ ਰਿਮਾਂਡ ਤੇ Bikramjit Singh Majithia ਵੱਲੋਂ ਜਿਹੜੇ ਨੇ ਵਿਜੀਲੈਂਸ ਦੇ ਅਧਿਕਾਰੀ ਨੇ, ਉਹਨਾਂ ਦੇ ਨਾਲ ਕੋਆਪਰੇਟ ਨਹੀਂ ਕੀਤਾ ਗਿਆ, ਉਹਨਾਂ ਦੇ ਨਾਲ ਉਹਨਾਂ ਨੂੰ ਸਹਿਯੋਗ ਨਹੀਂ ਦਿੱਤਾ ਗਿਆ। ਬਾਅਦ ਵਿੱਚ ਭਾਵੇਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ, ਉੱਥੋਂ ਵੀ ਕੋਰਾ ਜਵਾਬ ਮਿਲਿਆ। 8 ਜੁਲਾਈ ਨੂੰ ਜਿਹੜੇ ਪੰਜਾਬ ਸਰਕਾਰ ਨੂੰ ਹੁਕਮ ਦੇ ਦਿੱਤੇ ਗਏ ਨੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਕਿ ਤੁਸੀਂ ਆਪਣੇ ਸਬੂਤ ਜਿਹੜੇ ਨੇ ਅਦਾਲਤ ਵਿੱਚ ਪੇਸ਼ ਕਰੋ। ਜਿਹੜੇ ਪੰਜਾਬ ਸਰਕਾਰ ਦੇ ਵਕੀਲ ਨੇ, ਉਹ ਵਾਰ-ਵਾਰ ਇਸ ਗੱਲ ਉੱਤੇ ਦਾਅਵਾ ਕਰ ਰਹੇ ਨੇ ਕਿ ਅਸੀਂ ਸਬੂਤਾਂ ਤੋਂ ਬਿਨਾਂ ਗੱਲ ਨਹੀਂ ਕਰ ਰਹੇ। ਉਹਨਾਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਜਦੋਂ ਪਟੀਸ਼ਨ ਦਾਇਰ ਕੀਤੀ ਸੀ ਕਿ ਮੇਰਾ ਰਿਮਾਂਡ ਰੱਦ ਕੀਤਾ ਜਾਵੇ, ਮੇਰੀ FIR ਰੱਦ ਕੀਤੀ ਜਾਵੇ, ਮੈਨੂੰ ਸਿਆਸੀ ਮਾਇਨਿਆਂ ਦੇ ਵਿੱਚ ਜਿਹੜਾ ਫਸਾਇਆ ਜਾ ਰਿਹਾ ਹੈ, ਬਦਲਾਖੋਰੀ ਦੀ ਰਾਜਨੀਤੀ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਲੇਕਿਨ ਜਦੋਂ ਪੇਸ਼ ਹੋਏ Bikram Singh Majithia ਤੇ Bikramjit Singh Majithia ਦੇ ਜਿਹੜੇ ਵਕੀਲ ਸੀ, ਉਹਨਾਂ ਦੇ ਕੋਲ ਕੋਈ ਠੋਸ ਸਬੂਤ ਨਹੀਂ ਸਨ। ਉਸ ਤੋਂ ਬਾਅਦ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ ਵਿਜੀਲੈਂਸ ਵਿਭਾਗ ਦੇ ਸਰਵਉੱਚ ਅਧਿਕਾਰੀਆਂ ਵੱਲੋਂ। Bikramjit Singh Majithia ਵੀ ਨਾਲ ਹੁੰਦੇ ਨੇ, ਕਿਉਂਕਿ ਦਿੱਲੀ ਦੇ ਪੁਲਿਸ ਕਮਿਸ਼ਨਰ ਅਤੇ ਹਿਮਾਚਲ ਦੇ ਪੁਲਿਸ ਕਮਿਸ਼ਨਰ ਨੂੰ ਸਪੈਸ਼ਲ ਤੌਰ ਤੇ ਕਿਹਾ ਗਿਆ ਸੀ ਕਿ ਵਿਜੀਲੈਂਸ ਅਧਿਕਾਰੀਆਂ ਦਾ ਸਹਿਯੋਗ ਕਰੋ। ਇਧਰੋਂ ਨਿੱਜੀ ਕੰਪਨੀਆਂ ਉੱਤੇ ਵੀ ਕਾਰਵਾਈ ਹੋਣ ਜਾ ਰਹੀ ਹੈ। ਕਹਿੰਦੇ ਨੇ ਕਈ ਪ੍ਰਾਈਵੇਟ ਕੰਪਨੀਆਂ ਨੇ ਜਿਹੜੀਆਂ ਫਰਜ਼ੀ ਨੇ, ਬੇਇਨਾਮੀਆਂ ਨੇ, ਉਹ ਜਿਹੜੀਆਂ ਚਲਾਈਆਂ ਜਾ ਰਹੀਆਂ Bikramjit Singh Majithia ਵੱਲੋਂ। ਅੱਜ ਅਦਾਲਤ ਵਿੱਚ ਫਿਰ ਪੇਸ਼ ਕੀਤਾ ਜਾਵੇਗਾ। ਹਾਲਾਂਕਿ ਅੱਜ ਐਤਵਾਰ ਹੈ। ਸੂਤਰ ਦੱਸਦੇ ਨੇ ਕਿ ਜੇਕਰ ਜਾਂਚ ਪੜਤਾਲ ਪੂਰੀ ਨਾ ਹੋਈ ਤਾਂ Bikram Majithia ਦਾ ਰਿਮਾਂਡ ਅੱਜ ਵੀ 4 ਤੋਂ 5 ਦਿਨਾਂ ਵਾਸਤੇ ਵਧ ਸਕਦਾ ਹੈ, ਕਿਉਂਕਿ ਵਿਜੀਲੈਂਸ ਦੇ ਉੱਤੇ ਡਿਪੈਂਡ ਹੈ। ਜੇਕਰ ਵਿਜੀਲੈਂਸ ਕਹਿੰਦੀ ਹੈ ਕਿ ਅਸੀਂ ਜਾਂਚ ਪੂਰੀ ਕਰ ਲਈ ਹੈ, ਤਾਂ ਫਿਰ Bikram Majithia ਦਾ ਰਿਮਾਂਡ ਬਿਲਕੁਲ ਨਹੀਂ ਵਧੇਗਾ। ਜੇਕਰ ਫਿਰ ਉਹੀ ਚੀਜ਼ ਕਹਿਣਗੇ ਜਿਹੜੀਆਂ ਪਿਛਲੀਆਂ ਦਲੀਲਾਂ ਅਤੇ ਅਪੀਲਾਂ ਦੇ ਵਿੱਚ ਕਹੀਆਂ ਗਈਆਂ ਕਿ Bikram Majithia ਵੱਲੋਂ ਸਾਨੂੰ ਸਹਿਯੋਗ ਨਹੀਂ ਦਿੱਤਾ ਜਾ ਰਿਹਾ, ਜੇਕਰ ਵਿਜੀਲੈਂਸ ਇਸ ਤਰ੍ਹਾਂ ਦਾ ਇਲਜ਼ਾਮ ਇਸ ਤਰ੍ਹਾਂ ਖਿਲਾਫ ਬੋਲਦੀ ਹੈ Bikramjit Singh Majithia ਦੇ, ਤੇ ਸੂਤਰ ਦੱਸਦੇ ਨੇ, ਵੱਖ-ਵੱਖ ਬੁੱਧੀਜੀਵੀ ਦੱਸਦੇ ਨੇ ਕਿ Bikram Majithia ਦਾ ਜਿਹੜਾ ਹੈ ਰਿਮਾਂਡ 4 ਤੋਂ 5 ਦਿਨ ਦਾ ਹੋਰ ਵੱਧ ਸਕਦਾ ਹੈ। ਇਹ ਡਿਪੈਂਡ ਕਰਦਾ ਹੈ ਕਿਹਨਾਂ ਉੱਤੇ? ਵਿਜੀਲੈਂਸ ਅਤੇ ਵਿਜੀਲੈਂਸ ਦੇ ਸਭ ਉੱਚ ਅਧਿਕਾਰੀਆਂ ਉੱਤੇ। ਵੈਸੇ ਵੀ ਅੱਜ ਸੰਡੇ ਹੈ, ਐਤਵਾਰ ਹੈ, ਅੱਜ ਮੁਹਾਲੀ ਦੀ ਜਿਹੜੀ ਅਦਾਲਤ ਹੈ ਉਹਦੇ ਵਿੱਚ ਲਿਜਾਇਆ ਜਾਵੇਗਾ। ਅੱਜ ਕੀ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਫਿਰ ਜਾਣਗੇ, ਵਿਰੋਧ ਕਰਨਗੇ, ਇਹ ਤਾਂ ਕੁਝ ਘੰਟਿਆਂ ਬਾਅਦ ਪਤਾ ਲੱਗੇਗਾ। ਲੇਕਿਨ ਵੱਖ-ਵੱਖ ਬੁੱਧੀਜੀਵੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਡਿਪੈਂਡ ਹੈ ਵਿਜੀਲੈਂਸ ਤੇ। ਜੇਕਰ ਵਿਜੀਲੈਂਸ ਹਰੀ ਝੰਡੀ ਦੇ ਦਿੰਦੀ ਹੈ ਤਾਂ ਰਿਮਾਂਡ ਖਤਮ ਹੋ ਜਾਵੇਗਾ, ਜੇਕਰ ਹਰੀ ਝੰਡੀ ਨਹੀਂ ਦਿੰਦੀ ਫਿਰ ਦੁਬਾਰਾ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਮਜੀਠੀਆ ਦਾ ਰਿਮਾਂਡ ਜਿਹੜਾ ਹੈ ਵੱਧ ਸਕਦਾ ਹੈ, ਕਿਉਂਕਿ ਜਾਇਦਾਦ ਨੂੰ ਲੈ ਕੇ, ਕੁਝ ਨਿੱਜੀ ਕੰਪਨੀਆਂ ਨੂੰ ਲੈ ਕੇ, ਕੁਝ ਗੈਰ ਕਾਨੂੰਨੀ ਕੰਪਨੀਆਂ ਨੂੰ ਲੈ ਕੇ ਵਿਜੀਲੈਂਸ ਵੱਲੋਂ ਖੁਲਾਸੇ ਕੀਤੇ ਜਾ ਰਹੇ ਨੇ। ਧੰਨਵਾਦ।